ਦੀ ਖਬਰ ਲੁਧਿਆਣਾ ਦੇ ਧਾਗਾ ਕਾਰੋਬਾਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਸ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ। ਪਰਿਵਾਰ ਦੇ ਵਿੱਚ ਵਿਵਾਦ ਚੱਲ ਰਿਹਾ ਹੁੰਦਾ ਹੈ, ਇੱਕ ਰਿਸ਼ਤੇਦਾਰ ਨਾਲ ਇਹ ਵਿਵਾਦ ਚੱਲ ਰਿਹਾ ਹੁੰਦਾ ਹੈ ਤੇ ਜਿਸ ਦੇ ਮਗਰੋਂ ਇਹ ਜਿਹੜੇ ਧਾਗਾ ਕਾਰੋਬਾਰੀ ਨੇ, ਇਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਪੂਰਾ ਮਾਮਲਾ ਕੀ ਹੈ, ਪੂਰਾ ਮਾਮਲਾ ਤੁਹਾਨੂੰ ਜ਼ਰੂਰ ਹੀ ਦੱਸਾਂਗੇ। ਲੁਧਿਆਣਾ ਦੇ ਵਿੱਚ ਇਹਨਾਂ ਦੇ ਵੱਲੋਂ ਆਪਣਾ ਕਾਰੋਬਾਰ ਚਲਾਇਆ ਜਾਂਦਾ ਹੈ ਤੇ ਕੁਝ ਦਿਨਾਂ ਪਹਿਲਾਂ ਰਿਸ਼ਤੇਦਾਰ ਦੇ ਨਾਲ ਵਿਵਾਦ ਹੋ ਗਿਆ ਸੀ ਤੇ ਇਸ ਪੂਰੇ ਵਿਵਾਦ ਨੂੰ ਸੁਲਝਾਉਣ ਦੇ ਲਈ ਹੀ ਬੀਤੇ ਦਿਨ ਸਾਰਿਆਂ ਦੇ ਵੱਲੋਂ ਕਿਹਾ ਗਿਆ ਸੀ ਕਿ ਇਕੱਠੇ ਮਿਲ ਕੇ ਇਸ ਪੂਰੇ ਮਾਮਲੇ ਨੂੰ ਸੁਲਝਾਇਆ ਜਾਏਗਾ ਤੇ ਘਰ ਦੇ ਅੰਦਰ ਹੀ ਸਾਰੇ ਮੌਜੂਦ ਸੀ ਤੇ ਦੂਜੇ ਪੱਖ ਦੇ ਜਿਹੜੇ ਮੁੰਡੇ ਸੀ, ਉਹਨਾਂ ਦੇ ਵੱਲੋਂ ਇਸ ਧਾਗਾ ਕਾਰੋਬਾਰੀ ਨੂੰ ਧੱਕਾ ਮਾਰਿਆ ਜਾਂਦਾ ਹੈ ਤੇ ਜਿਸ ਮਗਰੋਂ ਇਹ ਕਾਰੋਬਾਰੀ ਜਿਹੜੇ ਨੇ ਹੇਠਾਂ ਡਿੱਗ ਪੈਂਦੇ ਨੇ ਤੇ ਬੇਸੁੱਧ ਹੋ ਜਾਂਦੇ ਨੇ, ਜਿਸ ਦੇ ਮਗਰੋਂ ਪਰਿਵਾਰ ਇਹਨਾਂ ਨੂੰ ਲੈ ਕੇ ਸੀਐਮਸੀ ਹਸਪਤਾਲ ਦੇ ਵਿੱਚ ਪਹੁੰਚਦਾ ਹੈ ਤੇ ਉੱਥੇ ਡਾਕਟਰਾਂ ਦੇ ਵੱਲੋਂ ਇਹਨਾਂ ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ ਹੈ। ਤਾਂ ਜਿਸ ਤੋਂ ਬਾਅਦ ਪਰਿਵਾਰ ਦਾ ਵੀ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੈ। ਨਿਊ ਚੰਦ ਕਲੋਨੀ ਦੇ ਵਿੱਚ ਇਹ ਰਹਿੰਦੇ ਨੇ ਜਿਹੜੇ ਧਾਗਾ ਕਾਰੋਬਾਰੀ ਸੀ ਬਲਵੰਤ ਰਾਏ। ਇਸ ਦੇ ਨਾਲ ਹੀ ਇਸ ਪੂਰੇ ਮਾਮਲੇ ਨੂੰ ਲੈ ਕੇ ਥਾਣਾ ਬਸਤੀ ਜੋਧੇਵਾਲ ਦੇ ਵਿੱਚ ਸ਼ਿਕਾਇਤ ਵੀ ਜਿਹੜੀ ਹੈ ਪਰਿਵਾਰ ਦੇ ਵੱਲੋਂ ਦੇ ਦਿੱਤੀ ਗਈ ਹੈ ਤੇ ਫਿਲਹਾਲ ਦੇ ਲਈ ਬੋਡੀ ਨੂੰ ਜਿਹੜਾ ਹੈ ਪੋਸਟਮਾਰਟਮ ਦੇ ਲਈ ਮੋਰਚਰੀ ਦੇ ਵਿੱਚ ਰੱਖਿਆ ਗਿਆ ਹੈ। ਤਾਂ ਜਿਸ ਵੇਲੇ ਗੱਲਬਾਤ ਕਰਨੀ ਸੀ ਤਾਂ ਉਸ ਵੇਲੇ ਇਸ ਗੱਲ ਨੂੰ ਪੱਕਾ ਕੀਤਾ ਗਿਆ ਸੀ ਕਿ ਦੋਵਾਂ ਪੱਖਾਂ ਦੇ ਚਾਰ-ਚਾਰ ਲੋਕ ਜਿਹੜੇ ਨੇ ਮਿਲ ਕੇ ਬੈਠਣਗੇ ਤੇ ਇਸ ਪੂਰੇ ਮੁੱਦੇ ਨੂੰ, ਇਸ ਪੂਰੇ ਵਿਵਾਦ ਨੂੰ ਜਿਹੜਾ ਸੁਲਝਾਇਆ ਜਾਏਗਾ। ਪਰ ਜਿਹੜੇ ਕਾਰੋਬਾਰੀ ਨੇ, ਕਾਰੋਬਾਰੀ ਦੀ ਬੇਟੀ ਦੇ ਵੱਲੋਂ ਇਹ ਦੱਸਿਆ ਜਾਂਦਾ ਹੈ ਕਿ ਦੂਸਰਾ ਪੱਖ ਜਿਹੜਾ ਉਸ ਦੇ ਵੱਲੋਂ ਮੌਕੇ ਦੇ ਉੱਪਰ 15 ਤੋਂ 20 ਨੌਜਵਾਨ ਜਿਹੜੇ ਨੇ ਇਕੱਠੇ ਕਰ ਲਿੱਤੇ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਉਹਨਾਂ ਦੇ ਪਿਤਾ ਦੇ ਨਾਲ ਕਾਫੀ ਜ਼ਿਆਦਾ ਬਦਤਮੀਜ਼ੀ ਕੀਤੀ ਜਾਂਦੀ ਹੈ, ਉਹਨਾਂ ਨੂੰ ਧੱਕਾ ਮਾਰਿਆ ਜਾਂਦਾ ਹੈ। ਜਿਸ ਵੇਲੇ ਹੇਠਾਂ ਡਿੱਗਦੇ ਨੇ ਤਾਂ ਹਾਲਤ ਜਿਹੜੀ ਕਾਫੀ ਜ਼ਿਆਦਾ ਵਿਗੜ ਜਾਂਦੀ ਹੈ ਤੇ ਜਿਸ ਦੇ ਮਗਰੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਉਹਨਾਂ ਨੂੰ ਲੈ ਕੇ ਹਸਪਤਾਲ ਵੀ ਪਹੁੰਚਦੇ ਨੇ, ਪਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ ਹੈ। ਤਾਂ ਫਿਲਹਾਲ ਦੇ ਲਈ ਮਾਮਲਾ ਜਿਹੜਾ ਹੈ ਦਰਜ ਕਰਵਾਇਆ ਗਿਆ ਥਾਣਾ ਬਸਤੀ ਜੋਧੇਵਾਲ ਦੇ ਵਿੱਚ। ਤਾਂ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ 'ਚ ਕੀ ਕੁਝ ਕਾਰਵਾਈ ਕੀਤੀ ਜਾਏਗੀ, ਇਹ ਦੇਖਣਾ ਹੋਏਗਾ। ਜਿਹੜਾ ਦੂਸਰੇ ਧਿਰ ਦੇ ਵੱਲੋਂ ਮੌਕੇ ਦੇ ਉੱਪਰ 15 ਤੋਂ 20 ਨੌਜਵਾਨ ਬੁਲਾਏ ਜਾਂਦੇ ਨੇ, ਉਹਨਾਂ ਨੌਜਵਾਨਾਂ ਦੇ ਉੱਪਰ ਕੀ ਕੁਝ ਕਾਰਵਾਈ ਹੁੰਦੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਪਰ ਫਿਲਹਾਲ ਦੇ ਲਈ ਲੁਧਿਆਣਾ ਦੇ ਇਹ ਜਿਹੜੇ ਧਾਗਾ ਕਾਰੋਬਾਰੀ ਸੀ, ਇਹਨਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦਾ ਨਾਂ ਬਲਵੰਤ ਰਾਏ ਸੀ। ਤਾਂ ਪਰਿਵਾਰ ਦਾ ਵੀ ਜਿਹੜਾ ਹੈ ਇਸ ਵੇਲੇ ਕਾਫੀ ਜ਼ਿਆਦਾ ਬੁਰਾ ਹਾਲ ਹੈ, ਰੋ ਰੋ ਕੇ ਪਰਿਵਾਰ ਦਾ ਇਸ ਵੇਲੇ ਬੁਰਾ ਬੁਰਾ ਹਾਲ ਹੋ ਚੁੱਕਿਆ। ਤਾਂ ਕੀ ਕੁਝ ਕਾਰਵਾਈ ਹੁੰਦੀ ਹੈ, ਇਹ ਦੇਖਣਾ ਹੋਵੇਗਾ।
ਇਸ ਵੇਲੇ ਦੀ ਖਬਰ ਲੁਧਿਆਣਾ ਦੇ ਧਾਗਾ ਕਾਰੋਬਾਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਸ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ। ਪਰਿਵਾਰ ਦੇ ਵਿੱਚ ਵਿਵਾਦ ਚੱਲ ਰਿਹਾ ਹੁੰਦਾ ਹੈ, ਇੱਕ ਰਿਸ਼ਤੇਦਾਰ ਨਾਲ ਇਹ ਵਿਵਾਦ ਚੱਲ ਰਿਹਾ ਹੁੰਦਾ ਹੈ ਤੇ ਜਿਸ ਦੇ ਮਗਰੋਂ ਇਹ ਜਿਹੜੇ ਧਾਗਾ ਕਾਰੋਬਾਰੀ ਨੇ, ਇਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਪੂਰਾ ਮਾਮਲਾ ਕੀ ਹੈ, ਪੂਰਾ ਮਾਮਲਾ ਤੁਹਾਨੂੰ ਜ਼ਰੂਰ ਹੀ ਦੱਸਾਂਗੇ। ਲੁਧਿਆਣਾ ਦੇ ਵਿੱਚ ਇਹਨਾਂ ਦੇ ਵੱਲੋਂ ਆਪਣਾ ਕਾਰੋਬਾਰ ਚਲਾਇਆ ਜਾਂਦਾ ਹੈ ਤੇ ਕੁਝ ਦਿਨਾਂ ਪਹਿਲਾਂ ਰਿਸ਼ਤੇਦਾਰ ਦੇ ਨਾਲ ਵਿਵਾਦ ਹੋ ਗਿਆ ਸੀ ਤੇ ਇਸ ਪੂਰੇ ਵਿਵਾਦ ਨੂੰ ਸੁਲਝਾਉਣ ਦੇ ਲਈ ਹੀ ਬੀਤੇ ਦਿਨ ਸਾਰਿਆਂ ਦੇ ਵੱਲੋਂ ਕਿਹਾ ਗਿਆ ਸੀ ਕਿ ਇਕੱਠੇ ਮਿਲ ਕੇ ਇਸ ਪੂਰੇ ਮਾਮਲੇ ਨੂੰ ਸੁਲਝਾਇਆ ਜਾਏਗਾ ਤੇ ਘਰ ਦੇ ਅੰਦਰ ਹੀ ਸਾਰੇ ਮੌਜੂਦ ਸੀ ਤੇ ਦੂਜੇ ਪੱਖ ਦੇ ਜਿਹੜੇ ਮੁੰਡੇ ਸੀ, ਉਹਨਾਂ ਦੇ ਵੱਲੋਂ ਇਸ ਧਾਗਾ ਕਾਰੋਬਾਰੀ ਨੂੰ ਧੱਕਾ ਮਾਰਿਆ ਜਾਂਦਾ ਹੈ ਤੇ ਜਿਸ ਮਗਰੋਂ ਇਹ ਕਾਰੋਬਾਰੀ ਜਿਹੜੇ ਨੇ ਹੇਠਾਂ ਡਿੱਗ ਪੈਂਦੇ ਨੇ ਤੇ ਬੇਸੁੱਧ ਹੋ ਜਾਂਦੇ ਨੇ, ਜਿਸ ਦੇ ਮਗਰੋਂ ਪਰਿਵਾਰ ਇਹਨਾਂ ਨੂੰ ਲੈ ਕੇ ਸੀਐਮਸੀ ਹਸਪਤਾਲ ਦੇ ਵਿੱਚ ਪਹੁੰਚਦਾ ਹੈ ਤੇ ਉੱਥੇ ਡਾਕਟਰਾਂ ਦੇ ਵੱਲੋਂ ਇਹਨਾਂ ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ ਹੈ ਤੇ ਜਿਸ ਤੋਂ ਬਾਅਦ ਪਰਿਵਾਰ ਦਾ ਵੀ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੈ। ਨਿਊ ਚੰਦ ਕਲੋਨੀ ਦੇ ਵਿੱਚ ਇਹ ਰਹਿੰਦੇ ਨੇ ਜਿਹੜੇ ਧਾਗਾ ਕਾਰੋਬਾਰੀ ਸੀ ਬਲਵੰਤ ਰਾਏ। ਇਸ ਦੇ ਨਾਲ ਹੀ ਇਸ ਪੂਰੇ ਮਾਮਲੇ ਨੂੰ ਲੈ ਕੇ ਥਾਣਾ ਬਸਤੀ ਜੋਧੇਵਾਲ ਦੇ ਵਿੱਚ ਸ਼ਿਕਾਇਤ ਵੀ ਜਿਹੜੀ ਹੈ ਪਰਿਵਾਰ ਦੇ ਵੱਲੋਂ ਦੇ ਦਿੱਤੀ ਗਈ ਹੈ ਤੇ ਫਿਲਹਾਲ ਦੇ ਲਈ ਬੋਡੀ ਨੂੰ ਜਿਹੜਾ ਹੈ ਪੋਸਟਮਾਰਟਮ ਦੇ ਲਈ ਮੋਰਚਰੀ ਦੇ ਵਿੱਚ ਰੱਖਿਆ ਗਿਆ ਹੈ। ਤਾਂ ਜਿਸ ਵੇਲੇ ਗੱਲਬਾਤ ਕਰਨੀ ਸੀ ਤਾਂ ਉਸ ਵੇਲੇ ਇਸ ਗੱਲ ਨੂੰ ਪੱਕਾ ਕੀਤਾ ਗਿਆ ਸੀ ਕਿ ਦੋਵਾਂ ਪੱਖਾਂ ਦੇ ਚਾਰ-ਚਾਰ ਲੋਕ ਜਿਹੜੇ ਨੇ ਮਿਲ ਕੇ ਬੈਠਣਗੇ ਤੇ ਇਸ ਪੂਰੇ ਮੁੱਦੇ ਨੂੰ, ਇਸ ਪੂਰੇ ਵਿਵਾਦ ਨੂੰ ਜਿਹੜਾ ਸੁਲਝਾਇਆ ਜਾਏਗਾ। ਪਰ ਜਿਹੜੇ ਕਾਰੋਬਾਰੀ ਨੇ, ਕਾਰੋਬਾਰੀ ਦੀ ਬੇਟੀ ਦੇ ਵੱਲੋਂ ਇਹ ਦੱਸਿਆ ਜਾਂਦਾ ਹੈ ਕਿ ਦੂਸਰਾ ਪੱਖ ਜਿਹੜਾ ਉਸ ਦੇ ਵੱਲੋਂ ਮੌਕੇ ਦੇ ਉੱਪਰ 15 ਤੋਂ 20 ਨੌਜਵਾਨ ਜਿਹੜੇ ਨੇ ਇਕੱਠੇ ਕਰ ਲਿੱਤੇ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਉਹਨਾਂ ਦੇ ਪਿਤਾ ਦੇ ਨਾਲ ਕਾਫੀ ਜ਼ਿਆਦਾ ਬਦਤਮੀਜ਼ੀ ਕੀਤੀ ਜਾਂਦੀ ਹੈ, ਉਹਨਾਂ ਨੂੰ ਧੱਕਾ ਮਾਰਿਆ ਜਾਂਦਾ ਹੈ। ਜਿਸ ਵੇਲੇ ਹੇਠਾਂ ਡਿੱਗਦੇ ਨੇ ਤਾਂ ਹਾਲਤ ਜਿਹੜੀ ਕਾਫੀ ਜ਼ਿਆਦਾ ਵਿਗੜ ਜਾਂਦੀ ਹੈ ਤੇ ਜਿਸ ਦੇ ਮਗਰੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਉਹਨਾਂ ਨੂੰ ਲੈ ਕੇ ਹਸਪਤਾਲ ਵੀ ਪਹੁੰਚਦੇ ਨੇ, ਪਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ ਹੈ। ਤਾਂ ਫਿਲਹਾਲ ਦੇ ਲਈ ਮਾਮਲਾ ਜਿਹੜਾ ਹੈ ਦਰਜ ਕਰਵਾਇਆ ਗਿਆ ਥਾਣਾ ਬਸਤੀ ਜੋਧੇਵਾਲ ਦੇ ਵਿੱਚ। ਤਾਂ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ 'ਚ ਕੀ ਕੁਝ ਕਾਰਵਾਈ ਕੀਤੀ ਜਾਏਗੀ, ਇਹ ਦੇਖਣਾ ਹੋਏਗਾ। ਜਿਹੜਾ ਦੂਸਰੇ ਧਿਰ ਦੇ ਵੱਲੋਂ ਮੌਕੇ ਦੇ ਉੱਪਰ 15 ਤੋਂ 20 ਨੌਜਵਾਨ ਬੁਲਾਏ ਜਾਂਦੇ ਨੇ, ਉਹਨਾਂ ਨੌਜਵਾਨਾਂ ਦੇ ਉੱਪਰ ਕੀ ਕੁਝ ਕਾਰਵਾਈ ਹੁੰਦੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਪਰ ਫਿਲਹਾਲ ਦੇ ਲਈ ਲੁਧਿਆਣਾ ਦੇ ਇਹ ਜਿਹੜੇ ਧਾਗਾ ਕਾਰੋਬਾਰੀ ਸੀ, ਇਹਨਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦਾ ਨਾਂ ਬਲਵੰਤ ਰਾਏ ਸੀ। ਤਾਂ ਪਰਿਵਾਰ ਦਾ ਵੀ ਜਿਹੜਾ ਹੈ ਇਸ ਵੇਲੇ ਕਾਫੀ ਜ਼ਿਆਦਾ ਬੁਰਾ ਹਾਲ ਹੈ, ਰੋ ਰੋ ਕੇ ਪਰਿਵਾਰ ਦਾ ਇਸ ਵੇਲੇ ਬੁਰਾ ਬੁਰਾ ਹਾਲ ਹੋ ਚੁੱਕਿਆ। ਤਾਂ ਕੀ ਕੁਝ ਕਾਰਵਾਈ ਹੁੰਦੀ ਹੈ, ਇਹ ਦੇਖਣਾ ਹੋਵੇਗਾ।